ਹਾਂਜੀ ਬਾਬਿਓ, ਕੀ ਹਾਲ ਆ ਬਈ ਸਾਰਿਆਂ ਦੇ? ਜਾਨਵਰ ਹੋਣਗੇ ਓਕੇ। ਤੇ ਪਹੁੰਚ ਗਏ ਬਾਜੀ ਤੇ ਬਈ, ਲੈ ਕੇ ਪਿੰਜਰਾ, ਠੀਕ ਹੈ। ਪਿੰਜਰੇ ਜਾਨਵਰ ਆ ਦੇਖੂਗਾ ਆਤੀ ਕਾਲਾ ਚੀਨਾ, ਕਾਲਾ ਪੋਟਾ ਨਾ, ਕਾਲੀ ਚ ਕਬੂਤਰੀ ਆ ਬਈ, ਕਾਲੀ ਚੀਨੀ, ਕਾਲਾ ਪੋਟਾ, ਚਿੱਟੀਆਂ ਅੱਖਾਂ ਦੀ ਕਬੂਤਰੀ ਤੇ ਗੁਲਾਬੀ ਬਗਲਾ, ਠੀਕ ਆ, ਗੋਲੀ ਪੂੰਛ ਕਾਲੀ। ਤੇ ਪਿੰਜਰਾ ਰੀਲੋਡ ਕਰਕੇ ਬਾਈ ਉਹਦੀ ਉਹਦਾ ਬਾਈ ਪਿੰਡ ਆ, ਪਿੰਡ ਹੈਗਾ ਪਲਵਾਨ, ਠੀਕ ਹੈ। ਮਤਲਬ ਵੀ ਸਾਨੂੰ ਦੂਰ ਪੈ ਗਿਆ ਹੁਣ ਤਾਂ, ਬਾਕੀ ਠੀਕ ਹੈ। ਹਾਂ, ਖੜੇ ਨੇ ਰਵੀ ਆਪਣੇ ਵਾਲੇ ਲਾਲੀ, ਠੀਕ ਹੈ। ਤੇ ਜਾਨਵਰ ਬਥੇਰੇ ਇੱਧਰ ਵੀ। ਕਰਾਉਣਾ ਸ਼ੇਅਰ ਦਿੰਨੇ ਆ ਪਾਣੀ ਪੂਣੀ ਜਾਨਵਰ ਨੂੰ, ਲਵਾਉਣੇ ਆ ਓਲੇ, ਨਹਾਉਣਾ ਜੀ ਬਾਬੇ। ਓਲੇ ਵੱਜ ਗਏ ਜਾਨਵਰਾਂ ਨੂੰ, ਸੱਤ ਅੱਠਾਂ ਨੂੰ ਉਹ ਵੱਜ ਗਏ, ਇੱਕ ਉਹ ਵੱਜ ਗਿਆ, ਇੱਕ ਬਹਿ ਗਿਆ ਟਾਵਰ ਤੇ। ਦੇ ਤਾ ਪਾਣੀ ਇਹਨੂੰ ਵੀ ਦੇ ਜਾਣਾ ਆਪਣੇ ਨਾਲ ਨੂੰ। ਇਹ ਉਹ ਵੱਜ ਰਹੇ ਨੇ ਓਲੇ ਬਾਈ। ਇਹ ਆਓ ਗਏ, ਉਹ ਗਏ, ਇੱਕ ਹੋਰ, ਇੱਕ ਆਹ, ਦੋ ਆ ਗਏ, ਇੱਕ ਆ ਗਿਆ, ਇਹ ਬਚ ਗਿਆ, ਇਹ ਬਚ ਗਿਆ, ਬਚ ਗਿਆ। ਪਾਣੀ ਦਿੰਦੇ ਨੇ ਬਾਹਲਾ, ਜਾਨਵਰ ਕਿੱਥੋਂ ਉੱਡੂ। ਆ ਗਿਆ, ਆ ਗਏ ਦੋ ਤਿੰਨ ਆ ਗਏ, ਦੋ ਆ ਗਏ ਤੇ ਆਪਣੇ ਵਾਲੀ ਆਤੀ ਇੱਕ ਉਹ ਹੋ ਗਿਆ। ਇਹ ਵੀ ਡਿੱਗੂ। ਬਸ ਕਰਾ ਲਾ ਬਈ। ਹੋ ਗਏ ਦੋ ਤਿੰਨ, ਦੋ ਤਿੰਨ ਹੋ ਗਏ। ਇੱਧਰ ਦਈ ਜਾਂਦੇ ਨੇ। ਗਏ। ਤੇਰੀ ਭੈਣ ਨੂੰ ਚੀਕਾਂ ਰੌਲੇ। ਆ ਕੀ ਹੋ ਗਿਆ? ਲਓ ਜੀ, ਵੱਜ ਗਏ ਓਲੇ ਆਲੇ ਸਾਰੇ। ਲਓ ਜੀ, ਗਏ ਦੋ, ਸੱਤ ਅੱਠ ਹੋਣ ਗਏ।
ਲਓ ਜੀ ਦੇਖੋ, ਇਹ ਆਓ ਗਏ ਦੋ ਤਿੰਨ, ਇੱਕ ਆ ਗਿਆ ਟੂਸਾ ਖੁੰਝਾ ਵਾਲਾ ਜਾਨਵਰ। ਉਹ ਸੀ ਰਾਤ ਹੀ ਅੱਧੇ ਪੰਜ ਛੇ ਜਾਨਵਰ ਫੈਲ ਜੇ ਗਏ ਉਰੇ ਯਾਰ। ਜਿਹੜੀ ਪਿੱਛੇ ਬਾਜੀ ਆ ਉਹ ਚੋਂ ਸੈੱਟ ਉੱਡੇ ਦੀ ਇਕੱਠੇ ਜੇ ਆ ਫਿਰਦੇ ਨੇ। ਟੋਟਲ ਜਾਨਵਰ ਨਹੀਂ ਪਤਾ ਹੁਣ ਕਿੰਨੇ ਨੇ।
ਇੱਕ ਮਿੰਟ ਰੱਖ ਲੱਗੀ, ਇੱਕ ਮਿੰਟ ਹੋਰ ਥੱਲੇ ਚੱਜ ਨਾਲ ਧਰ ਲੈ ਯਾਰ। ਇੱਕ ਮਿੰਟ, ਪਾਣੀ ਹੋ ਗਿਆ ਯਾਰ ਵੀਰੇ। ਲੈ ਬਲਾ ਉੱਧਰ ਲੈ ਗਏ ਓਏ, ਇੱਧਰ ਬੈਠਾ ਤਾਂ ਨਹੀਂ ਕੋਈ ਹੁਣ।
ਇਹ ਲਵਾਲੀ ਜਾਨਵਰ ਦੇ ਮੋਹਰ ਦਿਖਾਈ। ਓਕੇ ਆ। ਲਓ ਜੀ, ਗਿਆ ਇਹਦਾ ਜਾਨਵਰ। ਕਿੱਧਰ ਗਈ? ਆ ਨਹੀਂ ਆਉਂਦੀ, ਆ ਫਿਰਦੀ ਆ ਬਈ ਆਪਣੇ ਵਾਲੀ ਜਾਨਵਰ ਕਬੂਤਰੀ। ਆ ਗਿਆ, ਇਹ ਲੈ।
ਪਾਣੀ ਮਾਰੀ ਪਿੱਛੋਂ ਪਹਿਲਾਂ ਉਹ ਦੇਖ ਲਈ।
ਓਏ ਬਾਈ, ਮੋਹਰ ਲੱਗੀ ਹੋਈ ਆ। ਪਹਿਲੀ ਵਾਰੀ, ਪਹਿਲੀ ਵਾਰੀ। ਲਓ ਜੀ, ਇਹ ਵੀ ਨਿਕਲ ਗਈ। ਕਿਉਂ ਚੱਲ ਪਈ? ਵਾਹ, ਚੱਲ ਪਈ।
ਮੈਨੂੰ ਵੀ ਐਂ ਲੱਗਦਾ ਨੇ ਲੱਛਣ ਮਾੜੇ ਨੇ। ਉਹ ਦੇਖਦਾ ਕੋਈ ਨਾ, ਆਥਣੇ ਨੂੰ ਹਾਰ ਪਾਵਾਂਗੇ ਚੰਗਾ ਫਿਰ।
ਲਓ ਜੀ ਬਾਬਿਓ, ਲਾਗੇ ਕਬੂਤਰ ਲੇਟਣ। ਹੁਣ ਇੱਕ ਤਾਂ ਬਹਿ ਗਿਆ ਸਾਹਮਣੇ ਆ ਕੇ। ਆਹ ਦੇਖੋ, ਇਹ ਤਾਂ 11:30 ਹੀ ਬਹਿ ਗਿਆ। ਠੀਕ ਆ, ਤੇ ਬਾਕੀ ਬੰਦੇ ਇੱਧਰ ਨੇ ਤੇ ਰੋਟੀ ਰੂਟੀ ਖਾ ਆਏ ਬਈ ਸਾਰੇ। ਪੂਰਾ ਉਹਦਾ ਘੈਂਟ ਪ੍ਰਬੰਧ ਆ ਹੁੰਦਾ ਰੋਟੀ ਘਣੀਆਂ ਤੇ ਅੱਧੇ ਬੰਦੇ ਆਉਂਦੇ ਰੋਟੀ ਖਾ ਕੇ। ਠੀਕ ਆ, ਤੇ ਕਰਾਉਣਾ ਵੀ ਸ਼ੇਅਰ ਹਨਾ, ਆਪਣਾ ਜਾਨਵਰ ਵੀ ਦੇਖਦੇ ਆ ਫਿਰਦਾ ਜਾਂ ਨਹੀਂ, ਕਰਦੇ ਸ਼ੇਅਰ।
ਹੈਲੋ। ਹੈਲੋ।
ਆ ਦੀ ਬਈ ਆਪਣੀ ਕਬੂਤਰੀ। ਗੁਲਾਬੀ ਬਗਲ ਆ। ਲਓ ਜੀ।
ਬਗਲ ਬੈਠੇ ਕਾਂਡ ਵਾਲੀ ਆ ਬਾਈ, ਤੁਹਾਡੇ ਵਾਲੀ ਬਹਿ ਗਈ ਆ। ਇਹਦੀ ਲਾਲ ਬਗਲ ਆ ਖੱਬੀ, ਲਾਲ ਬੈਠਾ, ਕਾਲੀ ਕੰਧ ਆ, ਜਾ ਕੇ ਦੇਖੋ ਤੁਸੀਂ।
ਲਓ ਜੀ, ਬਹਿ ਗਈ ਕਬੂਤਰੀ
ਹਾਂ, ਹੁਣੀ ਬਹਿ ਗਈ।
ਆਪਣਾ 48 ਤੇ
ਬਸ ਆਹ ਹੁਣ ਚਾਰ ਰਹਿ ਗਈ ਸੀ, ਉਹ ਬਹਿ ਗਈ ਯਾਰ ਅੱਜ।
ਆਓ ਜੀ, ਬਾਜੀ ਤੋਂ ਆ ਗਏ ਚਾਰ ਬੰਦੇ। ਲਾਲੀ ਕਿੰਨੀ ਬਹਿ ਗਈ?
ਪੰਜਵੀਂ।
ਆ ਕਬੂਤਰੀ ਕਰਤੀ ਆ।
ਚੀਨੀ ਪੰਜਵੀਂ ਬਹਿ ਗਈ, ਪੰਜਵੀਂ। ਉਹ ਬਸ।
ਠੱਪੇ ਬਹੁਤ ਮਾਰਦੀ ਫਿਰਦੀ ਸੀ ਇਹ ਇਕੱਲੀ ਉਹ। ਬਾਕੀ ਕੋਈ ਕਬੂਤਰ ਠੱਪਾ ਨਹੀਂ ਮਾਰਿਆ ਕਿਸੇ ਨੇ।
ਪੰਜਵੀਂ ਰਹਿ ਗਈ।
ਫਿਰਦੀ ਚੰਦਰੀ।
ਚੰਦਰੀ ਬਹਿ ਗਈ ਪੰਜਵੀਂ। ਚੱਲ ਕੋਈ ਨੀ, ਬਹੁਤ ਉੱਡਿਆ ਜੀ, ਬਹੁਤ ਜ਼ਿਆਦਾ, ਕੋਈ ਨਹੀਂ।
ਬਸ ਬਹਿ ਗਈ। ਸਾਂਝੀ ਨਹੀਂ ਕਰੀ ਵੀ ਬੰਦਿਆਂ ਨੇ ਤਾਂ ਕਰਕੇ, ਨਹੀਂ ਤਾਂ ਪੰਜ ਪੰਜ ਕਬੂਤਰਾਂ ਸਾਂਝੀ ਹੁੰਦੀ ਹਨਾ।
ਹੂੰ, ਕੀਤੀ ਨਹੀਂ ਉਹਨਾਂ ਨੇ ਸਾਂਝੀ।
ਕੀਤੀ ਨਹੀਂ ਸਾਂਝੀ, ਇਹ ਬਹਿ ਗਈ ਫਿਰ।
ਸਮਾਰ ਕੇ।
ਤੇ ਬਾਕੀ ਕੁਲਚੇ ਖਾਈ ਜਾਂਦੇ ਆ। ਦੇਖੋ ਜੀ, ਆਹ ਕਬੂਤਰੀ ਆ ਆਪਣੀ। ਐਂ ਦੇਖ ਲਓ, ਠੀਕ ਹੈ। ਕਾਲੇ ਚੀਨੀ ਕਬੂਤਰ, ਕਾਲਾ ਪੋਟਾ, ਦੋਵੇਂ ਗੁਲਾਬੀ ਬਗਲਾ, ਠੀਕ ਹੈ। ਪਰ ਫੜੀ ਮਸਾਂ ਗਈ ਆ, ਤਾਰ ਤੇ ਬੈਠੀ। ਤੇ ਅੱਜ ਦੇ ਵਲੋਗ 'ਚ ਬਸ ਇਹੀ ਸੀ, ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ। Bye bye.